Punjab 'ਚੋਂ ਜਦੋਂ ਕਾਲਾ ਦੌਰ ਖਤਮ ਹੋਇਆ, ਉਸ ਤੋਂ ਬਾਅਦ ਸਭ ਤੋਂ ਬੜੀ ਚੁਣੌਤੀ ਪੰਜਾਬ ਨੂੰ ਮੁੜ ਤੇ ਖੜਾ ਕਰਨ ਦੀ ਸੀਗੀ। ਉਹਦੇ ਨਾਲ ਨਾਲ ਇੱਕ ਸਮੱਸਿਆ ਸਿਰ ਕਰਕੇ ਖੜੀ ਹੋਈ, ਜਿਹੜੀ ਸੀਗੀ ਬਹੁਤ ਜ਼ਿਆਦਾ ਅਨਾਥ ਬੱਚੇ ਅਤੇ ਵਿਧਵਾ ਔਰਤਾਂ ਦੀ ਸੀਗੀ। ਉਸ ਨੂੰ ਲੈ ਕੇ ਕਈ ਸੰਸਥਾ ਪੰਜਾਬ ਦੇ ਵਿੱਚ ਖੋਲ੍ਹੀਆਂ ਗਈਆਂ। ਉਹਨਾਂ ਵਿੱਚੋਂ ਇੱਕ ਸੰਸਥਾ ਸੀ ਗੁਰੂ ਆਸਰਾ ਟਰਸਟ। ਇਸ ਸੰਸਥਾ ਵੱਲੋਂ ਬੱਚਿਆਂ ਨੂੰ ਉਸ ਟਾਈਮ ਸਿਰਫ ਇਸ ਗੱਲ ਦੀ ਜ਼ਰੂਰਤ ਸੀਗੀ ਕਿ ਬੱਚਿਆਂ ਨੂੰ ਕੋਈ ਨਾ ਕੋਈ ਛੱਤ ਮਿਲ ਜਾਵੇ ਤੇ ਉਹਨਾਂ ਦਾ ਜਿਹੜਾ ਦੇਖਭਾਲ ਕਰਨ ਵਾਲੀ ਕੋਈ ਸੰਸਥਾ ਮਿਲ ਜਾਵੇ। ਇਸ ਸੰਸਥਾ ਨੇ ਉਹ ਕੰਮ ਜਿਹੜਾ ਸੀਗਾ ਉੱਨੀ ਸੌ ਅਠਾਨਵੇਂ ਵਿੱਚ ਸ਼ੁਰੂ ਕੀਤਾ ਤੇ ਪੱਚੀ ਸਾਲ ਦਾ ਸਫ਼ਰ ਹੋ ਗਿਆ। ਅੱਜ ਦੇ ਦੌਰ ਦੇ ਵਿੱਚ ਇਹ ਜਿਹੜੀ ਸੰਸਥਾ ਹੈਗੀ ਹੈ, ਇਹਨਾਂ ਕੋਲ ਜਿਹੜੇ ਬੱਚੇ ਆਉਂਦੇ ਆ, ਚਾਹੇ ਲੜਕੀਆਂ, ਚਾਹੇ ਲੜਕੇ ਆ, ਚਾਹੇ ਕੋਈ ਬਜ਼ੁਰਗ ਹੈ, ਉਹਨਾਂ ਵਾਸਤੇ ਹਰ ਉਹ ਪ੍ਰਯਾਸ ਕੀਤੇ ਜਾਂਦੇ ਆ ਜਿਹਦੀ ਕਿ ਉਹਨਾਂ ਨੂੰ ਜ਼ਰੂਰਤ ਹੈਗੀ ਆ। ਪਰ ਸਭ ਤੋਂ ਬੜੀ ਗੱਲ ਹੈ, ਬੱਚੇ ਜਿਹੜੇ ਆਉਂਦੇ ਨੇ, ਚਾਹੇ ਬੱਚੀਆਂ ਆਉਂਦੀਆਂ ਨੇ, ਉਹਨਾਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ, ਐਜੂਕੇਟ ਕੀਤਾ ਜਾਂਦਾ ਔਰ ਵਧੀਆ ਸਕੂਲਾਂ ਵਿੱਚ ਪੜ੍ਹਾਇਆ ਜਾ ਰਿਹਾ ਹੈਗਾ। ਇਹਦਾ ਉਦਾਹਰਨ ਇੱਕ ਹੀ ਹੈ ਕਿ ਇੱਥੋਂ ਬਹੁਤ ਸਾਰੀਆਂ ਜਿਹੜੀਆਂ ਬੱਚੀਆਂ ਨੇ, ਉਹਨਾਂ ਦੀਆਂ ਸ਼ਾਦੀਆਂ ਵਿਦੇਸ਼ ਦੇ ਵਿੱਚ ਹੋਈਆਂ ਨੇ। ਵਿਦੇਸ਼ ਚੋਂ ਆ ਕੇ ਲੋਕ ਇੱਥੇ ਆਪਣੇ ਬੱਚਿਆਂ ਦੀ ਸ਼ਾਦੀ ਕਰਕੇ ਉਹਨਾਂ ਨੂੰ ਆਪਣੇ ਘਰ ਦਾ ਜਿਹੜਾ ਹੈਗਾ ਰੌਸ਼ਨ ਕਰਨ ਲਈ ਚਿਰਾਗ ਬਣਾ ਕੇ ਲੈ ਕੇ ਗਏ ਨੇ ਤੇ ਬਹੁਤ ਸਾਰੀਆਂ ਬੱਚੀਆਂ ਅੱਜ ਵੀ ਇੱਥੇ ਪੜ੍ਹਾਈ ਕਰਨ ਤੋਂ ਬਾਅਦ ਆਈਲੈਟਸ ਕਰ ਰਹੀਆਂ ਨੇ। ਇਸ ਸੰਸਥਾ ਦੇ ਜਿਹੜੇ ਚੇਅਰਮੈਨ ਨੇ ਇਸ ਟਾਈਮ ਕੰਵਰ ਸਿੰਘ ਧਾਮੀ, ਉਹ ਕਹਿੰਦੇ ਨੇ ਸਾਡਾ ਮਕਸਦ ਹੈ ਬੱਚਿਆਂ ਨੂੰ ਐਜੂਕੇਟ ਕਰਨਾ ਤਾਂ ਕਿ ਉਹ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੇ ਹੋਣ ਤੇ ਆਪਣੀ ਜਿਹੜੀ ਜ਼ਿੰਦਗੀ ਆ ਉਹ ਅੱਛੀ ਤਰ੍ਹਾਂ ਨਾਲ ਬਸਰ ਕਰਨ। ਬਹੁਤ ਸੇ ਬੱਚੇ ਵਕੀਲ ਨੇ, ਬਹੁਤ ਸੇ ਬੱਚੇ ਪੁਲਿਸ 'ਚ ਹੈ, ਬਹੁਤ ਸਾਰੇ ਬੱਚੇ ਵਿਦੇਸ਼ 'ਚ ਹੈ, ਬਹੁਤ ਸਾਰੇ ਬੱਚੇ ਸਰਕਾਰੀ ਨੌਕਰੀ ਕਰ ਰਹੇ ਆ ਔਰ ਆਪਣੇ ਕੰਮ ਕਰ ਰਹੇ ਆ। ਉਹ ਹੁਣ ਇਸ ਆਸ਼ਰਮ ਨੂੰ ਛੱਡ ਕੇ ਆਪਣਾ ਜਿਹੜਾ ਜੀਵਨ ਹੈ, ਆਪਣਾ ਪਰਿਵਾਰਕ ਜੀਵਨ ਜਿਹੜਾ ਹੈਗਾ ਉਹ ਬਤੀਤ ਕਰ ਰਹੇ ਆ। ਅੱਜ ਦੇ ਮਹਾਂਪੁਰਖ ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਕੰਵਰ ਸਿੰਘ ਧਾਮੀ ਉਹਨਾਂ ਨਾਲ ਮਿਲਾਵਾਂਗੇ ਤੇ ਜਾਣਾਂਗੇ ਕਿ ਉਹ ਪਿਛਲੇ ਪੱਚੀ ਸਾਲ ਤੋਂ ਕਿਸ ਤਰ੍ਹਾਂ ਪੂਰੇ ਸਮਾਜ ਦੀ ਸੇਵਾ ਵਿੱਚ ਜੁਟੇ ਹੋਏ ਆ।
ਕਦੇ ਲਾਡੋ ਕਦੇ ਕਮਲੀ ਜਿਹੇ ਪੁੱਤ ਨੂੰ, ਰੀਝਾਂ ਲਾ ਲਾ ਕੇ ਗੁੱਦੀ ਮੇਰੀ ਗੁੱਤ ਨੂੰ। ਦੁੱਧ ਦਾ ਗਲਾਸ ਚੱਕੀ ਫਿਰਨਾ ਮੇਰਾ ਸ਼ੇਰ ਬੱਚਾ ਵੀ ਬਣ ਕੇ। ਲਵ you ਤੇਰੇ ਨਾਲ ਬੇਬੇ ਮੇਰੀਏ, ਮੈਂ ਸੁੱਖ ਮਾਣਾ ਤੇਰੀ ਧੀ ਬਣ ਕੇ। ਲਵ you ਤੇਰੇ ਨਾਲ ਬੇਬੇ ਮੇਰੀਏ, ਮੈਂ ਸੁੱਖ ਮਾਣਾ ਤੇਰੀ ਧੀ ਬਣ ਕੇ। ਹੋ ਹੋ।
ਗੁਰ ਆਸਰਾ ਟਰਸਟ ਪਲਸੋਰਾ ਦੇ ਚੇਅਰਮੈਨ ਕੰਵਰ ਸਿੰਘ ਧਾਮੀ ਜੀ ਸਾਡੇ ਨਾਲ ਹੈ। ਧਾਮੀ ਸਾਹਿਬ, ਅੱਜ ਦੇ ਮਹਾਂਪੁਰਖ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਜੀ ਨਿਊਜ਼ ਦਾ ਵੀ ਧੰਨਵਾਦ, ਤੁਹਾਡਾ ਵੀ ਧੰਨਵਾਦ, ਜੀ ਆਇਆਂ ਨੂੰ, ਤੁਹਾਡੇ ਦਰਸ਼ਕਾਂ ਦਾ ਵੀ ਧੰਨਵਾਦ।
ਤੇ ਧਾਮੀ ਸਾਹਿਬ, ਮੈਨੂੰ ਦੱਸੋ, ਇਸ ਜਿਹੜਾ ਟਰਸਟ ਹੈਗਾ, ਜਿਹੜਾ ਤੁਸੀਂ ਨੇਕ ਕੰਮ ਕਰ ਰਹੇ ਹੋ, ਇਹਦੀ ਸ਼ੁਰੂਆਤ ਕਦੋਂ ਤੇ ਕਿਸ ਤਰ੍ਹਾਂ ਹੋਈ?
ਐਕਚੁਅਲੀ ਇਹ ਟਰਸਟ ਮੇਰੇ ਫਾਦਰ ਸਾਹਿਬ ਨੇ ਚਲਾਇਆ ਸੀ, ਪਰ ਉਹ ਬਹੁਤ ਥੋੜ੍ਹਾ ਚਿਰ ਰਹੇ। ਉਹਨਾਂ ਦੇ ਹੁਕਮ ਔਰ ਮੁਤਾਬਕ ਉਹਨਾਂ ਦੀ ਜਗ੍ਹਾ ਫਿਰ ਮੈਂ ਇਹ ਟਰਸਟ ਚਲਾਇਆ।
ਤੇ ਇਹਨੂੰ ਮੈਨੂੰ ਪੱਚੀ ਸਾਲ ਹੋ ਗਏ ਇੱਥੇ, ਪੱਚੀ ਇਅਰਸ ਤੋਂ ਵੱਧ ਹੋ ਗਿਆ ਇਹ ਟਰਸਟ ਚੱਲਦਿਆਂ ਨੂੰ।
ਮਤਲਬ ਕਿ ਉੱਨੀ ਸੌ ਨੜਿਨਵੇਂ ਦੇ ਆਸ-ਪਾਸ ਤੁਸੀਂ ਟਰਸਟ ਸ਼ੁਰੂ ਕੀਤਾ।
ਹਾਂ, ਉੱਨੀ ਸੌ ਅਠਾਨਵੇਂ 'ਚ ਹੀ ਇਹ ਟਰਸਟ ਦਾ ਰਜਿਸਟ੍ਰੇਸ਼ਨ ਹੋਈ। ਉੱਨੀ ਸੌ ਨੜਿਨਵੇਂ 'ਚ ਇੱਥੇ ਜਿਹੜੀ ਬ੍ਰਾਂਚ ਹੈ ਹੈੱਡ ਆਫਿਸ ਦੇ ਤੌਰ 'ਤੇ ਇਹ ਖੁੱਲ੍ਹੀ ਹੈ।
ਤੇ ਜਦੋਂ ਪਹਿਲੇ ਗੱਲ ਕਰਦੇ ਹਾਂ ਵੀ ਇਹ ਜਿਹੜਾ ਟਰਸਟ ਬਣਾਉਣ ਦੇ ਤੁਹਾਡੇ ਪਿਤਾ ਜੀ ਦੇ ਮਨ 'ਚ ਕੀ ਕਹਾਣੀਆਂ ਹੋਊਗੀ, ਤੁਹਾਨੂੰ ਦੱਸਿਆ ਉਹਨਾਂ ਨੇ ਵੀ ਕਿ ਇਹਦੀ ਉਹਨਾਂ ਨੂੰ ਲੱਗੀ ਕਿ ਚੇਤਨਾ ਆਈ ਕਿ ਅਸੀਂ ਇਹ ਟਰਸਟ ਖੋਲੀਏ ਤੇ ਜਿਹੜੇ ਪ੍ਰਾਣੀ ਨੇ, ਚਾਹੇ ਉਹ ਬੱਚੇ ਆ, ਚਾਹੇ ਬਜ਼ੁਰਗ ਆ, ਚਾਹੇ ਲੇਡੀਜ਼ ਆ, ਉਹਨਾਂ ਦੀ ਸੇਵਾ ਕੀਤੀ ਜਾਵੇ।
ਅਸਲ ਦੇ ਵਿੱਚ ਜਿਸਲੇ ਟਰਸਟ ਖੁੱਲ੍ਹਿਆ ਉਸਲੇ ਸਿੱਖ ਕੌਮ ਦੀ ਨਸਲਕੁਸ਼ੀ ਹੋ ਚੁੱਕੀ ਸੀ। ਉਸ ਵੇਲੇ ਬਹੁਤ ਸਾਰੇ ਜਿਹੜੇ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਸੀ, ਜਿਹੜਾ ਕਾਲਾ ਦੌਰ ਲੰਘ ਚੁੱਕਾ ਸੀ। ਉਸ ਵੇਲੇ ਬੱਚਿਆਂ ਨੂੰ ਸਾਂਭਣ ਦੀ ਬਹੁਤ ਲੋੜ ਸੀ, ਉਹਨਾਂ ਨੂੰ ਕੋਈ ਸਾਂਭਦਾ ਨਹੀਂ ਸੀ। ਇਸ ਕਰਕੇ ਉਹਨਾਂ ਨੇ ਭਾਈ ਕਨ੍ਹਈਆ ਦੀ ਤਰਜ਼ 'ਤੇ ਵੀ ਜਿਹਨੂੰ ਤੋਂ ਗੌਰਮੈਂਟ ਸਾਂਭਦੀ ਆ ਉਹ ਤਾਂ ਠੀਕ ਹੈ, ਜਿਹਨੂੰ ਨਹੀਂ ਸਾਂਭਦੀ ਉਹ ਫਿਰ ਇਸ ਟਰਸਟ ਦੇ ਵਿੱਚ ਉਹਨਾਂ ਨੂੰ ਸ਼ਰਨ ਦਿੱਤੀ ਜਾਵੇ।
ਤੇ ਤੁਸੀਂ ਇਸ ਟਰਸਟ ਨੂੰ ਹੁਣ ਚਲਾ ਰਹੇ ਹੋ ਤੇ ਤੁਹਾਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸ਼ੁਰੂ ਦੇ ਵਿੱਚ, ਤੇ ਹੁਣ ਇਹਦੀਆਂ ਕਿੰਨੀਆਂ ਬ੍ਰਾਂਚਿਸ ਤੁਸੀਂ ਤਿਆਰ ਕਰ ਲਈਆਂ ਨੇ ਜੀ?
ਦੇਖੋ, ਸਾਡਾ ਟੀਚਾ ਸੀ ਜਿਸ ਵੇਲੇ ਟਰਸਟ ਚਲਾਇਆ ਤਾਂ ਉਸ ਵੇਲੇ ਅਸੀਂ ਤਕਰੀਬਨ ਹਰ ਡਿਸਟ੍ਰਿਕਟ 'ਚ ਇੱਕ ਬ੍ਰਾਂਚ ਖੋਲ੍ਹਣ ਦਾ ਟੀਚਾ ਮਿੱਥਿਆ ਸੀ। ਅਤੇ ਚਲੋ ਸਾਡੇ ਹੋਰ ਵੀ ਟਰਸਟ ਜਿਹੜੇ ਧਰਮ ਸਿੰਘ ਕਾਸਤੀਵਾਲ ਟਰਸਟ, ਪੈਣੀ ਕਲਰ ਟਰਸਟ ਇਸੇ ਤਰਜ਼ 'ਤੇ ਖੁੱਲ੍ਹੇ ਨੇ, ਉਹਨਾਂ ਨੇ ਵੀ ਕੰਮ ਕੀਤਾ। ਤਾਂ ਜਿਹੜਾ ਅਸੀਂ ਵੀ ਕੰਮ ਕੀਤਾ, ਪਰ ਪਹਿਲਾਂ ਤਾਂ ਜਿਹੜਾ ਹੈਗਾ ਅਸੀਂ ਬਹੁਤ ਕੰਮ ਕੀਤਾ। ਹਾਂ, ਤਕਰੀਬਨ ਹੁਣ ਤੱਕ ਜੇ ਮੈਂ ਕਹਾਂ ਤੇ ਇਸੇ ਬ੍ਰਾਂਚ ਦੇ ਵਿੱਚ ਢਾਈ ਹਜ਼ਾਰ ਅਸੀਂ ਬੱਚੇ ਨੂੰ ਜਾਂ ਬਜ਼ੁਰਗਾਂ ਨੂੰ ਜਾਂ ਵਿਡੋ ਲੇਡੀਜ਼ ਨੂੰ ਅਸੀਂ ਰੀਹੈਬਿਲਿਟੇਸ਼ਨ ਉਹਨਾਂ ਦੀ ਹੋ ਚੁੱਕੀ ਹੈ।
ਤੇ ਤੁਸੀਂ ਜੋ ਗੱਲ ਕਰਦੇ ਆ ਵੀ ਢਾਈ ਹਜ਼ਾਰ ਤੋਂ ਵੱਧ ਹੀ ਹੋ ਗਈ ਹੈ, ਤੇ ਜਿਹੜੇ ਬੱਚੇ ਆਉਂਦੇ ਆ ਤੇ ਉਹਨਾਂ ਨੂੰ ਅਸੀਂ ਪਾਲਣ ਪੋਸ਼ਣ ਕਰਨ ਤੋਂ ਬਾਅਦ ਪੜ੍ਹਾਈ ਦਾ ਵੀ ਜ਼ਿੰਮਾ ਉਠਾਉਂਦੇ ਹਾਂ, ਪੜ੍ਹਾਈ ਕਰਦੇ ਹਾਂ।
ਹਾਂ, ਬਿਲਕੁਲ, ਉਹਨਾਂ ਦਾ ਪਾਲਣ ਪੋਸ਼ਣ, ਉਹਨਾਂ ਦੀ ਪੜ੍ਹਾਈ, ਉਹਨਾਂ ਨੂੰ ਸ਼ੈਲਟਰ ਦੀ ਲੋੜ ਹੈ, ਉਹਨਾਂ ਨੂੰ ਸ਼ੈਲਟਰ ਸਭ ਕੁਛ ਮਿਲਦਾ। ਪਹਿਲੇ ਤੋਂ ਹੁਣ ਦੇ ਵਿੱਚ ਬੜਾ ਫਰਕ ਆ। ਜਦੋਂ ਇਹ ਟਰਸਟ ਖੋਲ੍ਹਿਆ ਸੀ ਉਸ ਲਈ ਸਿਰਫ ਰੋਟੀ ਦੀ ਪ੍ਰੋਬਲਮ ਸੀ ਜਾਂ ਚਲੋ ਸ਼ੈਲਟਰ, ਕੋਈ ਐਡਾ ਕਾਨੂੰਨ ਸਖਤ ਨਹੀਂ ਸੀ। ਦੋ ਹਜ਼ਾਰ ਤੇਰਾਂ 'ਚ ਹੁਣ ਕਾਨੂੰਨ ਬੜੇ ਸਖਤ ਹੋ ਗਏ ਨੇ। ਉਹ ਤੋਂ ਬਾਅਦ ਅਮੈਂਡਮੈਂਟ ਹੋ ਗਏ ਦੋ ਹਜ਼ਾਰ ਪੰਦਰਾਂ ਦੇ ਵਿੱਚ। ਹੁਣ ਬੱਚਿਆਂ ਨੂੰ ਰੱਖਣ ਦੇ ਲਈ ਗੌਰਮੈਂਟ ਦੇ ਲਾਇਸੈਂਸ ਲੈਣੇ ਪੈਂਦੇ ਨੇ। ਹਰ ਡਿਸਟ੍ਰਿਕਟ ਦੇ ਵਿੱਚ ਇੱਕ ਚਾਈਲਡ ਵੈਲਫੇਅਰ ਕਮੇਟੀਜ਼ ਹੈ, ਉਹ ਬੱਚਿਆਂ ਦਾ ਸਿਲੈਕਟ ਕਰਦੀ ਹੈ ਵੀ ਕਿਹੜੇ ਬੱਚੇ ਨੇ ਕਿੱਥੇ ਰਹਿਣਾ, ਕਿਸ ਤਰ੍ਹਾਂ ਹੈ। ਹੁਣ ਇਹ ਕਿਤਾਬੀ ਕਾਰਵਾਈ ਜ਼ਿਆਦਾ ਹੋ ਗਈ ਹੈ।
ਤੇ ਜਿਹੜੇ ਬੱਚੇ ਤੁਹਾਡੇ ਕੋਲ ਹੈਗੇ ਨੇ, ਤੁਸੀਂ ਉਹਨਾਂ ਨੂੰ ਪੜ੍ਹਾਇਆ ਲਿਖਾਇਆ, ਨੌਕਰੀ ਦੇ ਕਾਬਲ ਬਣਾਇਆ, ਕੋਈ ਨੌਕਰੀ ਲੱਗਿਆ, ਕਿਸੇ ਨੂੰ ਨੌਕਰੀ ਦਵਾਈ, ਸਰਕਾਰੀ ਨੌਕਰੀ ਲੱਗਿਆ ਜਾਂ ਕਿਤੇ ਕਿਸੇ ਦਾ ਵਿਆਹ ਹੋਇਆ ਉਸ ਤੋਂ ਬਾਅਦ?
ਹਾਂ ਹਾਂ ਮੈਂ ਤੁਹਾਨੂੰ ਦੱਸਿਆ ਵੀ ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ ਉਹ ਪੜ੍ਹ ਲਿਖ ਕੇ ਕੋਈ ਫੌਜ ਚਲ ਗਏ ਨੇ, ਕੋਈ ਪੁਲਿਸ 'ਚ ਚਲ ਗਏ ਨੇ, ਉਹਨਾਂ ਨੇ ਚੰਗਾ ਆਪਣਾ ਨਾਂ ਕਮਾਇਆ। ਕਈ ਫੋਰਨ ਵਿੱਚ ਐਡਜਸਟ ਹੋ ਗਏ ਨੇ। ਕਈ ਜਿਹੜੇ ਬੱਚੇ ਜਦੋਂ I T I ਕਰਾਈ ਉਹਨਾਂ ਨੂੰ ਡਿਪਲੋਮੇ ਕਰਾਏ ਨੇ, ਕੋਈ ਤਾਂ ਕਾਮਯਾਬ ਹੈ, ਕੋਈ ਨਹੀਂ ਵੀ ਕਾਮਯਾਬ, ਉਹ ਬੇਰੁਜ਼ਗਾਰੀ ਆ, ਉਹ ਜਿੱਦਾਂ ਅਸੀਂ ਚਾਹਿਆ ਸੀ ਉੱਦਾਂ ਉਹ ਕੰਮ ਨਹੀਂ ਕਰਦੇ। ਅਤੇ ਇਸ ਤਰ੍ਹਾਂ ਸਾਰਾ ਕੁਝ ਹੀ ਹੈ, ਕੋਈ ਚੰਗਾ ਕੋਈ ਮਾੜਾ, ਪਰ ਉਹ ਇਸ ਲਈ ਬਾਹਰ ਸੈੱਟ ਨੇ।
ਬਲਕਿ ਬੱਚਿਆਂ ਨੇ ਜਿਹੜੇ ਇੱਥੋਂ ਪਲ੍ਹੇ ਨੇ, ਇੱਥੇ ਪੜ੍ਹੇ ਨੇ, ਉਹ ਨੌਕਰੀ ਕਰਕੇ ਆਪਣੀ ਜਿਹੜੀ ਹੈ ਗ੍ਰਹਿਸਤੀ ਉਹ ਚਲਾ ਰਹੇ ਨੇ ਅੱਜ ਕੱਲ੍ਹ।
ਹਾਂ ਬਿਲਕੁਲ, ਉਹ ਰੀਹੈਬਿਲਿਟੇਸ਼ਨ ਉਹਨਾਂ ਦੀ ਹੋ ਚੁੱਕੀ ਹੈ। ਸਾਡਾ ਕੰਮ ਤਾਂ ਉਹਨਾਂ ਨੂੰ ਪੜ੍ਹਾਉਣਾ ਸੀ, ਉਹਨਾਂ ਦੀ ਅਗਾਂਹ ਹੁਣ ਆਪਣੀ ਲਾਈਫ ਦੇ ਵਿੱਚ ਸਟਰਗਲ ਉਹਨਾਂ ਦੀ ਆਪਣੀ ਹੈ।
ਤੇ ਕਿੱਥੇ ਕਿੱਥੇ ਹੋਰ ਜਿਹੜੇ ਤੁਹਾਡੇ ਇੱਥੇ ਜਿਹੜੇ ਇਹ ਸੈਂਟਰ ਚੱਲਦੇ ਨੇ?
ਸਾਡੇ ਤੇ ਇੱਕ ਤਾਂ ਪਹਿਲਾਂ ਸੱਤਵੇਂ ਸੀ, ਹੁਣ ਅਠੱਤਰ ਦੇ ਵਿੱਚ ਹੈ। ਅਤੇ ਇਸ ਤਰ੍ਹਾਂ ਮਨਾਣਾ ਵਿਲੇਜ ਹੈ, ਉਹ ਨੀਅਰ ਮਲੋਆ, ਉੱਥੇ ਬੁਆਏਜ਼ ਦੀ ਬ੍ਰਾਂਚ ਮਤਲਬ ਚੱਲਦੀ ਹੈ। ਹੁਣ ਜਿਹੜਾ ਇਸ ਵੇਲੇ ਜੋ ਕੋਵਿਡ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਇਹਨੂੰ ਚੇਂਜ ਕੀਤਾ, ਹੁਣ ਸਾਡੇ ਕੋਲ ਬੱਚੇ ਹੀ ਨਹੀਂ ਹੈਗੇ। ਹੁਣ ਸਾਡੇ ਕੋਲ ਜਿਹੜੇ ਪੀ ਜੀ ਆਈ ਤੋਂ ਅਨਨੋਨ ਪੇਸ਼ੈਂਟਸ ਨੇ ਅਸੀਂ, ਜਾਂ ਬੱਤੀ ਹਸਪੀਟਲ ਤੋਂ ਅਨਨੋਨ ਪੇਸ਼ੈਂਟਸ ਨੇ, ਉਹ ਵੀ ਅਸੀਂ ਰੱਖਣੇ ਸ਼ੁਰੂ ਕਰ ਦਿੱਤੇ। ਇਸ ਤਰ੍ਹਾਂ ਬੱਚਿਆਂ ਨੂੰ ਅਸੀਂ ਸੰਸਕਾਰ ਦਿੰਦੇ ਹਾਂ ਕਿ ਉਹ ਬੱਚੇ ਜਿਹੜੇ ਹੈਗੇ ਉਹਨਾਂ ਨੂੰ ਉਹ ਦੇਖਦੇ ਨੇ, ਉਹਨਾਂ ਨੂੰ ਥੋੜ੍ਹਾ, ਕਈਆਂ ਨੂੰ ਥੋੜ੍ਹੀ ਦੇਰ ਉਹਨਾਂ ਦੀ ਸੇਵਾ ਦੀ ਲੋੜ ਹੁੰਦੀ ਆ। ਇਸ ਤਰ੍ਹਾਂ ਅਸੀਂ ਕਈ ਕੈਂਸਰ ਦੇ ਪੇਸ਼ੈਂਟ ਜਿਹੜੇ ਹੈਗੇ ਉਹਨਾਂ ਦੀ ਕੈਮੋਥੈਰੇਪੀ, ਰੇਡੀਓਥੈਰੇਪੀ ਵਗੈਰਾ ਹੁੰਦੀ ਆ, ਉਹ ਵੀ ਕੁਛ ਟਾਈਮ ਦੇ ਲਈ ਅਸੀਂ ਇੱਥੇ ਰੱਖ ਲੈਂਦੇ ਹਾਂ।
ਪਰ ਤਿੰਨੇ ਸੈਂਟਰ ਜਿਹੜੇ ਨੇ ਉੱਥੇ ਅੱਜ ਕੱਲ੍ਹ ਕਿੰਨੇ ਕਿਹੜੇ ਬੱਚੇ ਨੇ, ਬਜ਼ੁਰਗ ਨੇ, ਜਾਂ ਆਪਾਂ ਕਹੀਏ ਕਿ ਵਿਡੋਜ਼ ਨੇ, ਤੇ ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਹੋ ਰਿਹਾ?
ਜਿਹੜਾ ਅਠੱਤਰ 'ਚ ਹੈ ਉਹ ਤਾਂ ਹੰਡਰਡਸ ਤੋਂ ਵੱਧ ਉੱਥੇ ਲੜਕੀਆਂ ਨੇ ਔਰ ਵਧੀਆ ਐਜੂਕੇਸ਼ਨ ਉਹਨਾਂ ਦੀ ਹੋ ਰਹੀ ਹੈ। ਅਤੇ ਜਿਹੜੇ ਇਹ ਦੋ ਟਰਸਟ ਨੇ, ਮਤਲਬ ਪਲਸੌਰਾ ਟਰਸਟ ਹੈਗਾ ਔਰ ਮਨਾਣਾ ਟਰਸਟ ਹੈ, ਇਹਦੇ ਵਿੱਚ ਜਿਹੜੇ ਬਿਮਾਰ, ਬਜ਼ੁਰਗ, ਹੈਂਡੀਕੈਪਟਸ, ਇਸ ਤਰ੍ਹਾਂ ਹਰ ਤਰ੍ਹਾਂ ਦੇ ਮਿਕਸ ਮਤਲਬ ਇੱਥੇ ਰਹਿ ਰਹੇ ਨੇ।
ਤੇ ਕਿੰਨੇ ਕੁ ਜਿਹੜੇ ਛੋਟੇ ਬੱਚੇ ਜਦੋਂ ਆਉਂਦੇ ਆ ਤਾਂ ਕੋਈ ਕਦੇ ਤੁਹਾਨੂੰ ਕੋਈ ਇੱਦਾਂ ਦਾ ਇੰਸੀਡੈਂਟ ਯਾਦ ਹੋਵੇ ਤਾਂ ਕੋਈ ਛੋਟਾ ਬੱਚਾ ਤੁਸੀਂ ਕਿਸੇ ਨੂੰ ਤੁਸੀਂ ਰੈਸਕਿਊ ਕੀਤਾ ਹੋਵੇ, ਤੁਹਾਨੂੰ ਪਤਾ ਦੱਸਿਆ ਹੋਵੇ ਪ੍ਰਸ਼ਾਸਨ ਨੇ ਜਾਂ ਕਿਸੇ ਨੇ ਦੱਸਿਆ ਹੋਵੇ ਕਿ ਬੱਚਾ ਹੈਗਾ ਉੱਥੇ?
ਨਾ, ਪਹਿਲਾਂ ਤਾਂ ਜਿਹੜੇ ਇੱਥੇ ਬੱਚੇ ਆਉਂਦੇ ਸੀ, ਜਿਹੜੇ ਕਿ ਛੱਡ ਵੀ ਜਾਂਦੇ ਸੀ, ਮਤਲਬ ਜਿੱਦਾਂ ਬੱਚੇ ਜਿਹੜੇ ਹੈਗੇ ਆ ਉਹ ਟਰਸਟ ਦੇ ਬਾਹਰ ਛੱਡ ਜਾਣੇ ਜਾਂ ਨਿਊ ਬੋਰਨ ਬੇਬੀ ਜਿਹੜੇ ਹੈਗੇ ਆ, ਉਹ ਕਾਨੂੰਨ ਉਦੋਂ ਹੋਰ ਸੀ। ਉਹ ਬੱਚਿਆਂ ਨੂੰ ਅਸੀਂ ਫਿਰ ਥਰੂ ਮੈਜਿਸਟ੍ਰੇਟਸ ਉਹ ਕਿਸੇ ਨੂੰ ਅਡੋਪਸ਼ਨ ਕਰਾਤੀ ਆ, ਉਹ ਬੱਚੇ ਅੱਛੇ ਥਾਂ ਚੱਲ ਗਏ ਨੇ। ਪਰ ਹੁਣ ਜਿਹੜਾ ਜਿਹੜੇ ਹੈਗੇ ਨਾ, ਇਹ ਕਾਨੂੰਨ ਬੜਾ ਸਖਤ ਹੋ ਗਿਆ। ਜੇ ਬੱਚਾ ਤੁਹਾਡੇ ਕੋਲ ਨਿਊ ਬੋਰਨ ਬੇਬੀ ਆਉਂਦਾ ਵੀ ਹੈ ਤੇ ਉਹ ਤੁਹਾਨੂੰ ਚਾਈਲਡ ਵੈਲਫੇਅਰ ਕਮੇਟੀ ਦੇ ਕੋਲ ਭੇਜਣਾ ਪੈਂਦਾ। ਚਾਈਲਡ ਵੈਲਫੇਅਰ ਕਮੇਟੀ ਫਿਰ ਉਹ ਫੈਸਲਾ ਕਰਦੀ ਵੀ ਇੰਨੇ ਬੱਚੇ ਨੇ ਕਿੱਥੇ ਰਹਿਣਾ, ਔਰ ਚਾਈਲਡ ਵੈਲਫੇਅਰ ਕਮੇਟੀ ਇਹ ਫਿਰ ਉਹ ਡਿਸਾਈਡ ਕਰਦੀ ਵੀ ਕਿਹੜੇ ਬੱਚੇ ਨੇ ਕਿਹੜੇ ਟਰਸਟ 'ਚ ਰਹਿਣਾ, ਕਿੰਨਾ ਟਾਈਮ ਰਹਿਣਾ। ਇਹ ਅਡੋਪਸ਼ਨ ਜਿਹੜੀ ਹੁੰਦੀ ਹੈ, ਇਹਦੇ ਲਈ ਇੱਕ ਹੁਣ ਕਾਰਾ ਏਜੰਸੀ ਹੈ, ਸੈਂਟਰਲ ਅਡੋਪਸ਼ਨ ਰਿਸੋਰਸ ਏਜੰਸੀ, ਉਹਦੇ ਰਾਹੀਂ ਬੱਚਾ ਅਡਾਪਟ ਹੁੰਦਾ। ਤਾਂ ਇਹ ਹੁਣ ਜਿਹੜਾ ਬੱਚਾ ਇੱਥੇ ਸਾਡੇ ਕੋਲ ਰਹਿਣਾ, ਉਹ ਜਿਹੜਾ ਹੈਗਾ ਉਹ ਅਸੀਂ ਅਡਾਪਟ ਨਹੀਂ ਕਰਾ ਸਕਦੇ।
ਅਡਾਪਸ਼ਨ ਦੀ ਪਾਲਿਸੀ ਜਿਹੜੀ ਹੈਗੀ ਹੈ ਜਾਂ ਪੂਰੀ ਪ੍ਰਕਿਰਿਆ ਸਰਕਾਰੀ ਹੋ ਗਈ ਹੈ, ਸਰਕਾਰ ਦੇ ਤੌਰ ਤੇ ਹੁੰਦਾ ਔਰ ਜਾਂਦਾ ਵੀ ਕਰੋੜਪਤੀ ਘਰ 'ਚ ਹੈ।
ਨਹੀਂ, ਇਹ ਵੱਖਰੀ ਗੱਲ ਹੈ, ਕਰੋੜਪਤੀ ਹੈ ਜੇ ਕਹਿੰਦਾ, ਇਹ ਹੁਣ ਕਾਰਾ ਦੀ ਗੱਲ ਹੈ, ਜਿਹੜੇ ਉਹ ਉਹ ਡਿਸਾਈਡ ਕਰਦੇ, ਉਹਨਾਂ ਦੇ ਜਿਹੜੇ ਕਾਉਂਸਲਰ ਹੈਗੇ ਉਹ ਦੇਖਦੇ ਆ ਕਿਹੜਾ ਬੱਚਾ ਕਿਹਨੂੰ ਦੇਣਾ ਔਰ ਕਿਸ ਟਾਈਮ ਦੇਣਾ, ਇਹ ਡਿਸਾਈਡ ਉਹਨਾਂ ਦਾ।
ਤੇ ਜਿਹੜੀ ਆਪਣੇ ਤੁਸੀਂ ਪੂਰਾ ਸੈਂਟਰ ਚਲਾਉਂਦੇ ਹੋ ਨੇ ਸੈਂਟਰ ਚਲਾਉਂਦੇ ਹੋ, ਪੰਜਾਬ ਦੀ ਵੀ ਗੱਲ ਕੀਤੀ ਹੈ ਕਿ ਜਗ੍ਹਾ ਚੱਲ ਰਹੇ ਨੇ, ਤੇ ਸਾਰੀ ਇਹਨਾਂ ਜਿਹੜੀ ਮਦਦ ਹੈ ਜਾਂ ਆਰਥਿਕਤਾ ਕਿੱਦਾਂ ਚੱਲਦੀ ਹੈ, ਕਿੱਦਾਂ ਤੁਸੀਂ ਸਾਰਾ ਮੇਨਟੇਨ ਕਰਦੇ ਹੋ?
ਦੇਖੋ, ਇਹ ਤਾਂ ਡੋਨੇਸ਼ਨ ਤੇ ਆ। ਜਿਹੜਾ ਕਾਨੂੰਨ ਹੈ, ਹੁਣ ਕਾਨੂੰਨ ਜਿਹੜਾ ਹੈਗਾ ਉਹਦੇ ਵਿੱਚ ਦਖਲਅੰਦਾਜ਼ੀ ਬਹੁਤ ਹੈ। ਮੇਰੇ ਖਿਆਲ ਪੰਜਾਬ ਦੇ ਵਿੱਚ ਜਿੰਨੇ ਵੀ ਟਰਸਟ ਚੱਲਦੇ ਨੇ, ਕਿਸੇ ਨੂੰ ਵੀ ਕੋਈ ਹੈਲਪ ਨਹੀਂ ਹੈ, ਦਖਲਅੰਦਾਜ਼ੀ ਪੂਰੀ ਹੈ। ਚਾਈਲਡ ਵੈਲਫੇਅਰ ਕਮੇਟੀਜ਼ ਦੇ ਜਿਹੜੇ ਹਰ ਜਿਹੜਾ ਹੈਗਾ ਉਹ ਸੈਂਟਰ ਦੇ ਵਿੱਚ ਉਹਦੀ ਨਿਗਰਾਨੀ ਆ, ਉਹਦੀ ਦਖਲਅੰਦਾਜ਼ੀ ਆ, ਪਰ ਮੇਰਾ ਖਿਆਲ ਨਹੀਂ ਵੀ ਕੋਈ ਵੀ ਟਰਸਟ ਨੂੰ ਕੋਈ ਹੈਲਪ ਹੋ ਰਹੀ ਹੈ, ਜਦ ਕਿ ਕਾਨੂੰਨ ਇਹ ਕਹਿੰਦਾ ਕਿ ਸਾਰਿਆਂ ਦੀ ਹੈਲਪ ਹੋਣੀ ਚਾਹੀਦੀ ਹੈ। ਕੋਈ ਵੀ ਇਸੇ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਸਾਡੇ ਤੋਂ ਇਲਾਵਾ ਹੋਰ ਕੋਈ ਟਰਸਟ ਨਹੀਂ ਸਰ ਸਿਵਾਏ ਗੌਰਮੈਂਟ ਦੇ ਟਰਸਟ ਤੋਂ। ਇੱਕ ਅਮੀਰ ਸ਼ਹਿਰ ਆ, ਅਮੀਰ ਮੰਦਰ ਨੇ, ਅਮੀਰ ਗੁਰਦੁਆਰੇ, ਮਸਜਿਦ ਨੇ, ਸਭ ਅਮੀਰ ਅਮੀਰ ਹੀ ਹੈ, ਪਰ ਇਸ ਤਰ੍ਹਾਂ ਦਾ ਟਰਸਟ ਕੋਈ ਨਹੀਂ। ਮੈਂ ਚਾਹੁੰਦਾ ਵੀ ਸਾਰੇ ਜਿਹੜੇ ਹੈਗੇ ਆ ਲੋਕਾਂ ਨੂੰ ਜਾਂ ਸਮਾਜ ਨੂੰ ਵੀ ਇਹ ਟਰਸਟਾਂ ਦੀ ਬੜੀ ਲੋੜ ਹੈ, ਇਹਨਾਂ ਬੱਚਿਆਂ ਦੀ ਬੜੀ ਲੋੜ ਹੈ, ਇਹਨਾਂ ਨੂੰ ਸ਼ੈਲਟਰ ਦੀ ਲੋੜ ਹੈ। ਸਾਡੀ ਮਦਦ ਹੀ ਨਾ ਕਰਨ, ਉਹ ਇੱਦਾਂ ਦੇ ਟਰਸਟ ਖੋਲ੍ਹਣ ਔਰ ਇਹਨਾਂ ਬੱਚਿਆਂ ਨੂੰ ਸਾਂਭਣ।
ਤਾਂ ਕਿ ਬੱਚੇ ਵੀ ਔਰ ਬਜ਼ੁਰਗ ਵੀ, ਉਹਨਾਂ ਦੋਨਾਂ ਦੀ ਦੇਖਭਾਲ ਹੋ ਸਕੇ, ਇੱਦਾਂ ਦੇ ਟਰਸਟ ਖੋਲ੍ਹਣ ਦੀ ਜ਼ਰੂਰਤ ਹੈਗੀ ਹੈ।
ਬਿਲਕੁਲ, ਬਜ਼ੁਰਗਾਂ ਦੀ ਵੀ ਬਹੁਤ, ਜਿਸ ਤਰ੍ਹਾਂ ਹੁਣ ਤੁਸੀਂ ਪੀਜੀਆਈ ਜਾਓ, ਉੱਥੇ ਤੁਹਾਨੂੰ ਬੈੱਡ ਨਹੀਂ ਮਿਲਦਾ, ਬਹੁਤ ਜ਼ਿਆਦਾ ਪ੍ਰੋਬਲਮਸ ਹੈਗੇ ਆ ਔਰ ਸਮਝ ਨਹੀਂ ਆਉਂਦੀ ਵੀ ਪੇਸ਼ੈਂਟਸ ਨੂੰ ਕਿੱਥੇ ਰੱਖਿਆ ਜਾਵੇ। ਡਾਕਟਰਸ ਵੀ ਰੱਬ ਦਾ ਰੂਪ ਹੀ ਨੇ, ਉਹ ਉਹ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕੀ ਕਰੀਏ, ਠੀਕ ਹੈ ਨਾ? ਇਸ ਕਰਕੇ ਅਸੀਂ ਥੋੜ੍ਹਾ ਬਹੁਤਾ ਤਿਲ ਫੁੱਲ ਉਹਨਾਂ ਦਾ, ਮਤਲਬ ਉਹਨਾਂ ਦਾ ਸਹਿਯੋਗ ਕਰਦੇ, ਉਹਨਾਂ ਦੇ ਐਚ ਆਰ ਵਗੈਰਾ ਜਾਂ ਕਾਉਂਸਲਰ, ਉਹ ਫਿਰ ਸਾਡੀ ਹੈਲਪ ਲੈਂਦੇ ਨੇ। ਅਸੀਂ ਜਿੰਨੀ ਅਸੀਂ ਕੋਸ਼ਿਸ਼ ਕਰਦੇ ਹਾਂ, ਸਾਡੀ ਸਮਰੱਥਾ ਓਨਾ ਅਸੀਂ ਸਾਂਭਦੇ ਹਾਂ, ਪਰ ਇਹਨੂੰ ਇਹ ਬਹੁਤ ਤਿਣਕਾ ਮਾਤਰ ਆ, ਇਹਦੀ ਬਹੁਤ ਲੋੜ ਆ। ਇਹਦੇ ਸੰਸਥਾ ਨੂੰ ਹੋਰ ਅੱਗੇ ਆਉਣਾ ਚਾਹੀਦਾ ਕਿ ਉਹਨਾਂ ਨੂੰ ਵੀ ਸਾਂਭਣ, ਬੱਚਿਆਂ ਨੂੰ ਵੀ ਸਾਂਭਣ। ਬੱਚਿਆਂ ਦੀ ਅਜੀਬ ਤਰ੍ਹਾਂ ਦੀਆਂ ਪ੍ਰੋਬਲਮਸ ਹੈਗੀਆਂ। ਇਹ ਤਾਂ ਬੱਚਿਆਂ ਦੀ ਜਿਹੜੇ ਹੁਣ ਇੰਨੀ ਸ਼ੈਲਟਰ ਦੀ ਲੋੜ ਹੈ ਕਿ ਇਹਨਾਂ ਦੀ ਸੋ ਮੈਨੀ ਪ੍ਰੋਬਲਮਸ ਹੈਗੀਆਂ। ਜਿੱਦਾਂ ਵਨ ਪੇਰੈਂਟਸ ਨੇ ਵੀ ਮਦਰ ਦੀ ਡੈਥ ਹੋ ਗਈ ਹੈ, ਫਾਦਰ ਨੇ ਸੈਕਿੰਡ ਮੈਰਿਜ ਕਰ ਲਈ, ਉੱਥੇ ਸਟੈਪ ਫਾਦਰ ਦੇ ਕੋਲ ਬੱਚਾ ਨਹੀਂ ਠੀਕ, ਸਟੈਪ ਮਦਰ ਕੋਲ ਬੱਚਾ ਠੀਕ ਨਹੀਂ, ਸੋ ਮੈਨੀ ਪ੍ਰੋਬਲਮਸ। ਇਹ ਬੱਚਿਆਂ ਨੂੰ ਸ਼ੈਲਟਰ ਦੀ ਲੋੜ ਹੈ।
ਤੇ ਗਵਰਨਮੈਂਟ ਨੂੰ ਤੁਸੀਂ ਕੁਝ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਉਹ ਮਦਦ ਕਰ ਸਕਦੇ ਆ ਇਸ ਇਹ ਜਿਹੜੇ ਸ਼ੈਲਟਰਸ ਨੇ ਜਾਂ ਬਜ਼ੁਰਗਾਂ ਵਾਸਤੇ ਮੈਡੀਸਨ ਵਾਸਤੇ ਕੋਈ ਮਦਦ ਹੋ ਸਕੇ, ਡਾਕਟਰ ਆਉਂਦੇ ਤੁਹਾਡੇ ਕੋਲ?
ਬਿਲਕੁਲ ਗਵਰਨਮੈਂਟ ਨੂੰ ਤਾਂ ਲੋੜ ਹੀ ਹੈ, ਗਵਰਨਮੈਂਟ ਨੂੰ ਦਿਸਦਾ ਹੈ, ਉਹ ਤਾਂ ਹਸਪੀਟਲਾਂ ਦੇ ਵਿੱਚ ਵੀ ਮਦਦ ਨਹੀਂ ਹੋ ਰਹੀ ਤੇ ਇੱਥੇ ਤਾਂ ਕੀ ਮਦਦ ਹੋਣੀ ਹੈ। ਇਹ ਤਾਂ ਰਸ਼ ਤੁਸੀਂ ਜਿੰਨਾ ਮਰਜ਼ੀ ਦੇਖ ਲਓ, ਜਿਹੜੀ ਮਰਜ਼ੀ ਹਸਪੀਟਲ ਦੇਖ ਲਓ, ਦਵਾਈਆਂ ਨਹੀਂ ਮਿਲਦੀਆਂ। ਜੇ ਬੱਤੀ ਹਸਪੀਟਲ ਦੇ ਵਿੱਚ ਪੇਸ਼ੈਂਟ ਹੈ ਤਾਂ ਉੱਥੇ ਹੀ ਦਵਾਈ ਮਿਲਦੀ ਹੈ, ਉਹ ਦਵਾਈ ਨਹੀਂ ਹੋਰ ਕਿਸੇ ਪਾਸੇ ਮਿਲਦੀ। ਜੇ ਇਹ ਕੋਈ ਬੜਾ ਅਜੀਬ ਜਿਹਾ ਕਿਸਮ ਦਾ
ਮਤਲਬ ਕਿ ਮੈਡੀਸਨ ਲਿਖੀ ਇੱਦਾਂ ਜਾਂਦੀ ਹੈ ਜਿਹੜੀ ਹੋਰ ਕਿਤੇ ਮਿਲਦੀ ਨਹੀਂ।
ਮਿਲਦੀ ਨਹੀਂ ਬਿਲਕੁਲ ਕੋਈ ਬਿਲਕੁਲ।
ਡਾਕਟਰ ਡਾਕਟਰ ਇੱਦਾਂ ਦੀ ਮੈਡੀਸਨ ਲਿਖਦੇ ਆ
ਪੀਜੀਆਈ ਦੇ ਵਿੱਚ ਇੰਨਾ ਘੁਟਾਲਾ ਹੈ ਕਿ ਇੱਕ ਦੁਕਾਨ ਦੇ ਵਿੱਚ ਪੰਜ ਸੌ ਰੁਪਏ ਦਾ ਟੀਕਾ ਤੇ ਦੂਜੀ ਦੁਕਾਨ ਤੇ ਢਾਈ ਹਜ਼ਾਰ ਦਾ ਟੀਕਾ, ਤਾਂ ਉੱਥੇ ਵੀ ਜਿਹੜਾ ਹੈਗਾ ਉਹ ਪ੍ਰੋਪਰ ਅਰੇਂਜਮੈਂਟ ਨਹੀਂ ਹੈਗਾ। ਇਹ ਮੈਡੀਕਲ ਲਾਈਨ ਦੇ ਵਿੱਚ ਗੌਰਮੈਂਟ ਨੂੰ ਬਹੁਤ ਧਿਆਨ ਦੇਣਾ ਚਾਹੀਦਾ। ਇਹ ਬਾਲ ਸੁਧਾਰ ਜਿਹੜਾ ਹੈਗਾ ਬਾਲ ਵਿਭਾਗ ਨੂੰ ਵੀ ਇੱਧਰ ਧਿਆਨ ਦੇਣਾ ਚਾਹੀਦਾ। ਇਹ ਬਹੁਤ ਜ਼ਰੂਰੀ ਹੈ ਇਸ ਸਾਈਡ।
ਕਿ ਗਵਰਨਮੈਂਟ ਦਾ ਕੰਮ ਜਿਹੜਾ ਕਰਨਾ ਆ, ਚਾਹੇ ਕੋਈ ਵੀ ਗਵਰਨਮੈਂਟ ਹੈਗੀ ਹੈ ਹਿੰਦੁਸਤਾਨ ਦੀ, ਕਿਸੇ ਵੀ ਸਟੇਟ ਦੀ ਗਵਰਨਮੈਂਟ ਹੈ, ਉਹਦਾ ਕੰਮ ਜਿਹੜੀ ਹੈਗੀ ਆ ਉਹ ਤੁਹਾਡੇ ਵਰਗੀਆਂ ਸੰਸਥਾ ਕਰਦੀਆਂ, ਜਿਹੜਾ ਕਿ ਇਹ ਕੰਮ ਸਰਕਾਰਾਂ ਦੇ ਪੱਲੇ ਪੈਂਦਾ ਹੈ।
ਬਿਲਕੁਲ, ਮੈਨੂੰ ਹੁਣ ਪੱਚੀ ਇਅਰਸ ਹੋ ਗਿਆ। ਮੈਂ ਦੇਖੋ ਇੱਕ ਜੋ ਮੈਂ ਦੇਖਦਾ ਤਾਂ ਇੱਕ ਜਿਹੜਾ ਜਿੰਨਾ ਮਰਜ਼ੀ ਤੁਸੀਂ ਕੰਮ ਕਰ ਲਓ, ਜੋ ਸਰਕਾਰ ਨੇ ਕਰਨਾ, ਜੋ ਸਰਕਾਰ ਦੀ ਡਿਊਟੀ ਹੈ ਉਹ ਸਰਕਾਰ ਹੀ ਕਰ ਸਕਦੀ ਹੈ। ਇੱਦਾਂ ਸੰਸਥਾਵਾਂ ਉਹ ਤਾਂ ਤਿਲ ਫੁੱਲ ਸਫਾਈ ਪਾ ਸਕਦੀਆਂ। ਇਹ ਬਹੁਤ ਤਗੜੀ ਪ੍ਰੋਬਲਮ ਹੈ, ਇਹ ਸਰਕਾਰ ਨੂੰ ਹੀ ਧਿਆਨ ਦੇਣਾ ਪੈਣਾ।
ਤੇ ਲੋਕਾਂ ਦੀ ਮਦਦ ਜਿਹੜੀ ਹੈਗੀ ਆ ਉਹ ਤੁਹਾਨੂੰ ਮਿਲਦੀ ਹੈ ਤੇ ਉਹਦੇ ਨਾਲ ਚੱਲਦਾ ਸਾਰਾ ਸਿਸਟਮ।
ਹਾਂ, ਲੋਕਾਂ ਦਾ ਸਹਿਯੋਗ ਹੈ, ਲੋਕਾਂ ਦੇ ਸਹਿਯੋਗ ਨਾਲ ਹੀ ਮਤਲਬ ਇੱਥੇ ਗੱਲ ਹੋ ਰਹੀ ਹੈ। ਲੋਕ ਤਾਂ ਸਹਿਯੋਗ ਕਰਦੇ ਆ, ਪਰ ਸਾਡੇ ਆਪਣੀਆਂ ਕੁਝ ਪ੍ਰੋਬਲਮ ਆ, ਲਿਮਿਟੇਸ਼ਨਸ ਹੈਗੀਆਂ, ਉਸ ਹਿਸਾਬ ਦੇ ਨਾਲ ਅਸੀਂ ਇੰਨੇ ਬੱਚੇ ਨਹੀਂ ਰੱਖ ਸਕਦੇ।
ਤੁਸੀਂ ਦੱਸਿਆ ਕਿ ਇੱਥੋਂ ਲੜਕੀਆਂ ਜਿਹੜੀ ਕਿ ਉਹ ਫੋਰਨ ਵਿਆਹੀਆਂ ਗਈਆਂ, ਫੋਰਨ ਚਲੇ ਗਈਆਂ।
ਹਾਂ ਬਿਲਕੁਲ, ਕੋਈ ਫੋਰਨ ਜਿਸ ਤਰ੍ਹਾਂ ਦਾ ਵੀ ਬੱਚਾ ਜਿਹੜਾ ਪੜ੍ਹ ਲਿਖ ਗਿਆ ਉਹ ਫੋਰਨ ਚਲ ਗਿਆ। ਜੇ ਇੱਥੇ ਵੀ ਅਸੀਂ ਸੈੱਟ ਕੀਤੇ ਆ, ਹਾਂਜੀ, ਜਿਸ ਤਰ੍ਹਾਂ ਦਾ ਵੀ ਹੈ ਬੱਚੇ ਜਿਹੜੇ ਹੁਣ ਮੇਰੇ ਕੋਲ ਇੱਥੇ ਜਿਹੜੇ ਬੱਚੇ ਹੈਗੇ ਆ, ਉਹ ਵਿੱਚ ਕੋਈ ਤਾਂ ਆਈਲੈਟਸ ਕਰ ਰਿਹਾ, ਕੋਈ ਅਸੀਂ ਵਕੀਲ ਬਣਾਤਾ, ਕੋਈ C B S E board 'ਚ ਹੈ, ਕੋਈ ਪੰਜਾਬ ਬੋਰਡ 'ਚ ਹੈ, ਕੋਈ ਸਪੈਸ਼ਲ ਬੱਚੇ ਨੇ ਉਹ ਪੜ੍ਹ ਹੀ ਨਹੀਂ ਸਕਦੇ। ਅਸੀਂ ਉਹ ਵੀ ਬੱਚੇ ਰੱਖੇ ਆ ਤੇ ਉਹ ਉਹਨਾਂ ਦੀ ਆਪਣੀ ਪ੍ਰੋਬਲਮਸ ਹੈ, ਪਰ ਵਿੱਚ ਸਭ ਐਡਜਸਟ ਹੈ।
ਜੀ ਮੀਡੀਆ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸਿਮਰਨ ਹੈ ਅਤੇ ਮੈਂ ਗੁਰਦਾਸਪੁਰ ਤੋਂ ਹਾਂ ਅਤੇ ਮੈਂ ਦਸਵੀਂ ਕਲਾਸ 'ਚ ਪੜ੍ਹਦੀ ਹਾਂ। ਅੱਜ ਮੈਂ ਤੁਹਾਨੂੰ ਆਪਣੇ ਟਰਸਟ ਬਾਰੇ ਦੱਸਦੀ ਹਾਂ। ਸਾਡੇ ਟਰਸਟ 'ਚ ਸਾਨੂੰ ਕਿਸੇ ਵੀ ਚੀਜ਼ ਦੀ ਪ੍ਰੋਬਲਮ ਹੋਵੇ ਜਾਂ ਫਿਰ ਅਸੀਂ ਪੜ੍ਹਾਈ ਤੋਂ ਸੰਬੰਧਿਤ ਕੁਝ ਵੀ ਆ, ਸਾਡੀ ਹਰ ਇੱਕ ਜ਼ਰੂਰਤਾਂ ਪੂਰੀ ਕੀਤੀ ਜਾਂਦੀ ਆ। ਮੈਂ ਜਾਂ ਫਿਰ ਮੇਰੇ ਸਾਰੀਆਂ ਸਹੇਲੀਆਂ ਇੱਥੇ ਸਾਰੇ ਅਲੱਗ-ਅਲੱਗ ਕਲਾਸ 'ਚ ਪੜ੍ਹਦੇ ਆ। ਸਾਡੇ ਫੀਸ ਤੋਂ ਲੈ ਕੇ ਸਾਡੀ ਯੂਨੀਫਾਰਮ ਤੱਕ, ਸਾਡੇ ਪੜ੍ਹਾਈ 'ਚ ਕੋਈ ਵੀ ਖਰਚਾ ਹੋਵੇ, ਸਾਨੂੰ ਬੁੱਕਸ ਜਾਂ ਫਿਰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਸਾਡੀ ਹਰ ਇੱਕ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਂਦੀਆਂ। ਸਾਡੇ ਅੰਕਲ ਜੀ ਸਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ, ਮਤਲਬ ਕਿ ਕਿਸੇ ਵੀ ਜ਼ਰੂਰਤ ਨੂੰ ਅਧੂਰੀ ਨਹੀਂ ਛੱਡਦੇ, ਹਰ ਇੱਕ ਚੀਜ਼ ਜ਼ਰੂਰਤ ਪੂਰੀ ਹੁੰਦੀ ਆ ਸਾਡੀ। ਅਤੇ ਜਿੱਦਾਂ ਕਿ ਹੁਣ ਤੁਸੀਂ ਵੇਖ ਸਕਦੇ ਹੋ, ਸਾਰੇ ਡਰਾਇੰਗ ਵਗੈਰਾ ਕਰ ਰਹੇ ਆ। ਅਤੇ ਜਿੱਦਾਂ ਛੋਟੇ ਬੱਚੇ, ਵੱਡੇ ਦੀਦੀ ਵਗੈਰਾ ਸਾਰੇ, ਜਿੱਦਾਂ ਕੋਈ ਵੀ ਚੀਜ਼ ਆ, ਇਹਨਾਂ ਦੇ ਹਰ ਇੱਕ ਜ਼ਰੂਰਤ ਪੂਰੀ ਹੁੰਦੀ ਆ। ਅਤੇ ਜਿਹੜੇ ਹੁਣ ਸਾਡੇ ਵੱਡੇ ਦੀਦੀ ਆ, ਉਹ ਆਈਲੈਟਸ ਕਰ ਰਹੇ ਆ, ਅੱਧੇ ਐਡਵੋਕੇਟ ਵਗੈਰਾ, ਹਰ ਇੱਕ ਆਪਣੀ ਫੀਲਡਸ 'ਚ ਬੈਟਰ ਆ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਹਾਂ ਗੁਰੂ ਆਸਰਾ ਟਰਸਟ ਤੋਂ ਅਤੇ ਮੇਰਾ ਨਾਮ ਹੈ ਅਮਨਦੀਪ ਕੌਰ। ਜਿਵੇਂ ਕਿ ਪੜ੍ਹਾਈ ਨੂੰ ਲੈ ਕੇ ਗੱਲ ਕਰੀਏ ਤਾਂ ਸਾਨੂੰ ਸਾਡੇ ਟਰਸਟ ਵਿੱਚ ਬਹੁਤ ਵਧੀਆ ਪੜ੍ਹਾਈ ਕਰਾਈ ਜਾਂਦੀ ਹੈ ਅਤੇ ਮੈਂ ਕਰ ਰਹੀ ਹਾਂ ਆਇਲਸ। ਸੋ ਜਿਵੇਂ ਮੈਂ ਆਇਲਸ ਕਰ ਰਹੀ ਹਾਂ, ਇੱਦਾਂ ਹੀ ਸਾਰੇ ਬੱਚਿਆਂ ਨੂੰ ਬਹੁਤ, ਮਤਲਬ ਜਿਹੜਾ ਵੀ ਜੋ ਵੀ ਕਰਨਾ ਚਾਹੁੰਦਾ, ਉਹਨੂੰ ਉਹੀ ਕੋਰਸ ਵੀ ਕਰਾਇਆ ਜਾ ਰਿਹਾ ਔਰ ਜੋ ਵੀ ਸਟੱਡੀ ਕਰਨਾ ਚਾਹੁੰਦਾ, ਉਸਨੂੰ ਉਸ ਰਿਲੇਟਡ ਸਟੱਡੀ ਕਰਵਾਈ ਜਾ ਰਹੀ ਹੈ। ਸੋ ਪੜ੍ਹਾਈ ਬਹੁਤ ਵਧੀਆ ਕਰਾਈ ਜਾ ਰਹੀ ਹੈ। ਅਤੇ ਆਪਾਂ ਗੱਲ ਕਰਦੇ ਹਾਂ ਬਜ਼ੁਰਗਾਂ ਦੀ, ਅਤੇ ਇੱਥੇ ਸਾਡੇ ਬਜ਼ੁਰਗ ਵੀ ਰਹਿੰਦੇ ਨੇ ਅਤੇ ਸਪੈਸ਼ਲ ਸਟੂਡੈਂਟ ਵੀ ਨੇ। ਅਤੇ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਬਜ਼ੁਰਗਾਂ ਨੂੰ ਬਹੁਤ ਕੁਝ ਸਿਖਾਉਂਦੇ ਨੇ, ਜਿਵੇਂ ਕਿ ਕਿਵੇਂ ਆਪਾਂ ਰਿਲੇਸ਼ਨਸ਼ਿਪ 'ਚ ਸਾਡੇ ਵਧੀਆ ਸੰਬੰਧ, ਜਿਵੇਂ ਲੜਨਾ ਨਹੀਂ, ਅਸੀਂ ਸਭ ਨਾਲ ਵਧੀਆ ਗੱਲ ਕਰਨੀ ਹੈ। ਅਤੇ ਸਾਨੂੰ ਸਭ ਤੋਂ ਵਧੀਆ ਕਿ ਉਹ ਸੱਭਿਆਚਾਰਕ ਨਾਲ ਜੋੜ ਕੇ ਰੱਖਦੇ ਨੇ ਅਤੇ ਸਾਡੇ ਬਜ਼ੁਰਗ ਬਹੁਤ ਵਧੀਆ ਨੇ। ਸਾਨੂੰ ਪਿਆਰ ਉਹਨਾਂ ਨੇ ਬਹੁਤ ਪਿਆਰ ਕਰਦੇ ਨੇ, ਸਾਨੂੰ ਕਦੀ ਮਾਂ ਬਾਪ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਅਤੇ ਸਾਡੇ ਅੰਕਲ ਅਤੇ ਆਂਟੀ ਸਾਨੂੰ ਉਹ ਵੀ ਬਹੁਤ ਪਿਆਰ ਕਰਦੇ ਨੇ, ਜੋ ਵੀ ਸਾਨੂੰ ਲੋੜ ਹੁੰਦੀ ਹੈ ਉਹ ਸਾਡੀ ਪੂਰੀ ਕਰਦੇ ਨੇ। ਸੋ ਸਾਨੂੰ ਕਦੇ ਵੀ ਮਾਂ ਬਾਪ ਦੀ ਕਮੀ ਨਹੀਂ ਮਹਿਸੂਸ ਹੋਈ, ਜੋ ਕਿ ਅਸੀਂ ਕਹਿ ਸਕੀਏ ਕਿ ਸਾਡੇ ਮਾਂ ਬਾਪ ਨਹੀਂ ਆ ਜਾਂ ਅਸੀਂ ਇਸ ਰਿਲੇਟਡ ਕਹਿ ਸਕੀਏ। ਸਾਨੂੰ ਸਭ ਕੁਛ ਇੱਥੇ ਪ੍ਰੋਵਾਈਡ ਹੁੰਦਾ ਹੈ ਅਤੇ ਮਤਲਬ ਕਿ ਬਹੁਤ ਵਧੀਆ ਇੱਥੇ ਸਾਨੂੰ ਸਾਰਾ ਕੁਛ ਪ੍ਰੋਵਾਈਡ ਹੈ ਅਤੇ ਬੱਚੇ ਬਹੁਤ ਖੁਸ਼ ਨੇ ਸਾਰੇ ਅਤੇ ਬਹੁਤ ਵਧੀਆ ਅਸੀਂ ਰਹਿ ਰਹੇ ਹਾਂ।
ਹਾਂਜੀ, ਮੈਂ ਭੁਪਿੰਦਰ ਕੌਰ, ਮੈਂ ਗੁਰੂ ਆਸਰਾ ਟਰਸਟ ਵਿੱਚ ਰਹਿ ਰਹੀ ਹਾਂ ਦੋ ਹਜ਼ਾਰ ਤਿੰਨ ਤੋਂ ਜੀ। ਇੱਥੇ ਜੀ ਸੇਵਾ ਕੀਤੀ ਜਾਂਦੀ ਜਿਹੜੇ ਬਹੁਤ ਹੀ ਜ਼ਰੂਰਤ ਔਰ ਵਿਡੋ ਲੇਡੀ, ਜਿਨ੍ਹਾਂ ਨੂੰ ਕੋਈ ਰੱਖਦਾ ਨਹੀਂ ਹੈ, ਤਾਂ ਸਹੁਰਿਆਂ ਵੱਲੋਂ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਨੂੰ ਇੱਥੇ ਛੱਡ ਜਾਂਦੇ ਆ। ਠੀਕ ਹੈ ਜੀ। ਤਾਂ ਜਿਹੜੇ ਮਰੀਜ਼ ਆਉਂਦੇ ਆ ਪੀਜੀਆਈ ਦੇ ਵਿੱਚ, ਉਹਨਾਂ ਨੂੰ ਪ੍ਰੋਬਲਮ ਆਉਂਦੀ, ਅਸੀਂ ਉਹ ਉੱਥੇ ਪਹੁੰਚਦੇ ਆ। ਉੱਥੋਂ ਪਹੁੰਚ ਕੇ ਜਾਂ ਸਾਡੇ ਕੰਟੈਕਟ ਕਰਦੇ ਆ ਕਿ ਮਰੀਜ਼ ਅਨਨੋਨ ਹੈ, ਇਹਨਾਂ ਨੂੰ ਕੋਈ ਲੈ ਕੇ ਨਹੀਂ ਜਾਂਦਾ, ਪਰ ਅਸੀਂ ਜਾਂਦੇ ਆ। ਜਿੱਦਾਂ ਇਹ ਮਾਤਾ ਜੀ ਲੈ ਕੇ ਆਏ ਹਾਂ ਅਸੀਂ, ਇਹਨਾਂ ਨੂੰ ਬਹੁਤ ਟਾਈਮ ਤੋਂ, ਸੱਤ ਸਾਲ ਹੋ ਗਿਆ ਜੀ, ਇਹ ਹੈਂਡੀਕੈਪ ਨੇ। ਇਹਨਾਂ ਨੂੰ ਐਕਸੀਡੈਂਟ ਦੇ ਵਿੱਚ ਇਹਨਾਂ ਦੀ ਲੱਤ ਡੈਮੇਜ ਹੋ ਗਈ ਸੀ ਔਰ ਇੱਕ ਪੈਰ, ਤੇ ਜਿਸ ਟਾਈਮ ਪੀਜੀਆਈ ਤੋਂ ਲੈ ਕੇ ਆਏ ਸੀ ਉਸ ਟਾਈਮ ਇਹਨਾਂ ਦਾ ਬੋਲਣਾ ਔਰ ਗੱਲਬਾਤ ਕਰਨੀ ਮੁਸ਼ਕਲ ਸੀਗੀ। ਤੇ ਇਹਨਾਂ ਦੀ ਸੇਵਾ ਦੇ ਮੁਤਾਬਕ ਜਿਵੇਂ ਬੱਚੀਆਂ ਨੇ ਸਾਡੀਆਂ, ਇਹਨਾਂ ਦੀ ਹੈਲਪ ਦੇ ਨਾਲ ਤੇ ਇਹਨਾਂ ਨੂੰ ਰਿਕਵਰ ਕੀਤਾ ਤੇ ਉਸ ਤੋਂ ਉਸ ਤੋਂ ਬਾਅਦ ਇਹ ਸਾਡੇ ਕੋਲ ਹੀ ਨੇ। ਕੋਈ ਕਿਸੇ ਨਾਲ ਇਹਨਾਂ ਦੀ ਭਰਜਾਈ ਨਾਲ ਕੰਟੈਕਟ ਕੀਤਾ, ਕਿਸੇ ਰਿਸ਼ਤੇਦਾਰ ਨਾਲ ਕੀਤਾ, ਕੋਈ ਨਹੀਂ ਇਹਨਾਂ ਨੂੰ ਲੈ ਕੇ ਗਿਆ ਤੇ ਨਾ ਕਿਸੇ ਨਾਲ ਕੰਟੈਕਟ ਹੋਇਆ। ਤੇ ਇਸੇ ਤਰ੍ਹਾਂ ਹੀ ਪੇਸ਼ੈਂਟ ਆਉਂਦੇ ਜਾਂਦੇ ਰਹਿੰਦੇ ਨੇ ਤੇ ਇਹਨਾਂ ਦੀ ਫ੍ਰੀ ਆਫ ਕਾਸਟ ਕੀਤੀ, ਫ੍ਰੀ ਆਫ ਕਾਸਟ ਸੇਵਾ ਕਰਦੇ ਹਾਂ ਅਸੀਂ। ਹਾਂਜੀ, ਤਾਂ ਜੋ ਵੀ ਬੱਚੇ ਬੱਚੀਆਂ ਆਉਂਦੇ ਆ ਜਾਂ ਬਿਮਾਰ ਆਉਂਦੇ ਆ, ਕਿਸੇ ਤਰ੍ਹਾਂ ਦੀ ਕੋਈ ਵੀ ਜ਼ਰੂਰਤ ਹੁੰਦੀ ਹੈ, ਅਸੀਂ ਪੂਰੀ ਕਰਦੇ ਜੋ ਅਸੀਂ ਕਰ ਸਕਦੇ ਹਾਂ।
ਗੁਰੂ ਆਸਰਾ ਟਰਸਟ ਪੱਚੀ ਸਾਲਾਂ ਤੋਂ ਸੇਵਾ 'ਚ ਲੱਗਿਆ ਹੈ। ਇਹ ਸਾਰੀਆਂ ਜਿਹੜੀਆਂ ਬੇਟੀਆਂ ਬੈਠੀਆਂ ਨੇ, ਇਹ ਉਹ ਨੇ ਜਿਨ੍ਹਾਂ ਨੂੰ ਆਪਣੇ ਪੈਰਾਂ ਤੇ ਖੜਾ ਹੋਣ ਲਈ ਤਿਆਰ ਕੀਤਾ ਜਾਂਦਾ ਹੈ। ਇਸ ਤਰ੍ਹਾਂ ਹੀ ਜਿਹੜੇ ਲੜਕੇ ਨੇ, ਉਹਨਾਂ ਵਾਸਤੇ ਵੀ ਇਹ ਸੰਸਥਾ ਕੰਮ ਕਰ ਰਹੀ ਹੈ। ਲੜਕਿਆਂ ਦਾ ਜਿਹੜਾ ਸ- ਸੈਂਟਰ ਹੈ, ਉਹ ਅਲੱਗ ਤੇ ਬਣਾਇਆ ਗਿਆ। ਇਹਨਾਂ ਸਾਰੀਆਂ ਬੇਟੀਆਂ ਨੂੰ ਉਹ ਸਿੱਖਿਆ ਦਿੱਤੀ ਜਾਂਦੀ ਹੈ ਜੋ ਅਸੀਂ ਆਪਣੇ ਘਰ ਦੇ ਵਿੱਚ ਆਪਣੀਆਂ ਭੈਣਾਂ ਤੇ ਬੇਟੀਆਂ ਨੂੰ ਦਿੰਦੇ ਹਾਂ। ਪੜ੍ਹਾਈ ਕਰਾਈ ਜਾਂਦੀ ਹੈ ਚੰਗੇ ਚੰਗੇ ਸਕੂਲਾਂ 'ਚ। ਚੰਗੇ ਚੰਗੇ ਸਕੂਲਾਂ 'ਚ ਪੜ੍ਹਾਈ ਕਰਾਉਣ ਤੋਂ ਬਾਅਦ ਆਈਲੈਟਸ ਕਰਵਾਈ ਜਾ ਰਹੀ ਹੈ। ਬਹੁਤ ਸਾਰੀਆਂ ਬੇਟੀਆਂ ਨੌਕਰੀ ਕਰ ਰਹੀਆਂ ਨੇ ਤੇ ਬੇਟੇ ਨੌਕਰੀ ਕਰ ਰਹੇ ਨੇ, ਤੇ ਇਹਨਾਂ ਵਿੱਚੋਂ ਵੀ ਕੁਝ ਲੜਕੀਆਂ ਜਿਹੜੀਆਂ ਨੇ ਉਹ ਆਈਲੈਟਸ ਕਰਦੀਆਂ ਤਾਂ ਕਿ ਬਾਹਰ ਜਾਣ, ਜਾ ਕੇ ਆਪਣਾ ਜੀਵਨ ਜਿਹੜਾ ਹੈਗਾ ਉਹ ਖੁਸ਼ੀ-ਖੁਸ਼ੀ ਬਸਰ ਕਰਨ। ਤੇ ਸਿਰਫ ਇੱਕ ਹੀ ਗੱਲ ਨਹੀਂ ਹੈ ਕਿ ਕਿ ਇਹਨਾਂ ਨੂੰ ਇੱਥੇ ਪਰਿਵਾਰ ਵਾਂਗੂ ਜਿਹੜੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੱਖਿਆ ਸਿੱਖਿਆ ਦੇਣਾ ਬਹੁਤ ਵੱਡੀ ਗੱਲ ਹੈ। ਕਿਸੇ ਦਾ ਜੀਵਨ ਬਦਲਣਾ, ਉਹਨੂੰ ਤੁਸੀਂ ਪੜ੍ਹਾ ਦਿਓ, ਲਿਖਾ ਦਿਓ ਜਾਂ ਉਹਨੂੰ ਸ਼ਿਕਸ਼ਿਤ ਕਰ ਦਿਓ, ਤਾਂ ਆਉਣ ਵਾਲੀਆਂ ਪੀੜ੍ਹੀਆਂ ਆਪਣੇ ਆਪ ਹੀ ਉਹਦੀਆਂ ਸੈੱਟ ਹੋ ਜਾਂਦੀਆਂ ਨੇ। ਇਹ ਬਹੁਤ ਅੱਛਾ ਕੰਮ ਕੀਤਾ ਜਾ ਰਿਹਾ ਹੈ। ਗੁਰੂ ਆਸਰਾ ਟਰਸਟ ਦਾ ਇਹ ਵੀ ਕਹਿਣਾ ਕਿ ਸਰਕਾਰਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਜਿੰਨੇ ਟਰਸਟ ਨੇ, ਜਿੰਨੀਆਂ ਸੰਸਥਾਵਾਂ ਨੇ, ਇਹ ਸਰਕਾਰ ਦਾ ਕੰਮ ਕਰ ਰਹੀਆਂ। ਆਖਰਕਾਰ ਚਾਹੇ ਸੈਂਟਰ ਸਰਕਾਰ ਦੀ ਗੱਲ ਕਰੀਏ, ਚਾਹੇ ਸਟੇਟ ਦੀਆਂ, ਹਿੰਦੁਸਤਾਨ ਦੀਆਂ ਸਰਕਾਰਾਂ ਦੀ ਗੱਲ ਕਰੀਏ, ਇਹ ਕਦੋਂ ਜਾਗਣਗੀਆਂ, ਆਪਣੀ ਜ਼ਿੰਮੇਵਾਰੀ ਨੂੰ ਕਦੋਂ ਸਾਂਭਣਗੀਆਂ, ਤਾਂ ਕਿ ਇਹੋ ਜਿਹੇ ਟਰਸਟਾਂ ਦੀ ਜ਼ਰੂਰਤ ਨਾ ਪਵੇ ਤੇ ਬੱਚਿਆਂ ਨੂੰ ਔਰ ਬਜ਼ੁਰਗਾਂ ਨੂੰ ਹਰ ਉਹ ਮਦਦ ਮਿਲ ਜਾਵੇ ਜੋ ਕਿ ਉਹਨਾਂ ਦੇ ਅਧਿਕਾਰ ਦੇ ਵਿੱਚ ਸ਼ਾਮਿਲ ਹੈ। ਅੱਜ ਦੇ ਮਹਾਂਪੁਰਖ ਪ੍ਰੋਗਰਾਮ ਵਿੱਚ ਮੈਨੂੰ ਮਨੋਜ ਜੋਸ਼ੀ ਅਤੇ ਮੇਰੇ ਕੈਮਰਾ ਪਰਸਨ ਅਸ਼ਵਨੀ ਮਿਨਹਾਸ ਨੂੰ ਦਿਓ ਇਜਾਜ਼ਤ। ਅਗਲੇ ਹਫਤੇ ਫਿਰ ਕਿਸੇ ਮਹਾਂਪੁਰਖ ਨਾਲ ਕਰਾਵਾਂਗੇ ਤੁਹਾਨੂੰ ਰੂਬਰੂ।